ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਸਾਡੇ ਪਿੰਡ ਜੋ ਜਗਸੀਰ ਸਿੰਘ ਕਾਲਾ ਹੈ, ਇਹਦੇ ਘਰ ਪਹੁੰਚੇ ਸੀਗੇ, ਜੋ ਮੀਂਹ ਨੇ ਬਹੁਤ ਨੁਕਸਾਨ ਕਰਿਆ ਹਨਾ। ਜਿਹੜਾ ਆਪਣਾ ਪੰਜਾਬ ਆ, ਇਹ ਪੰਜਾਬੀਆਂ ਨਾਲ ਹੀ ਖੜਦਾ ਆਇਆ ਹਨਾ। ਦੇਖੋ ਕਿੰਨੇ ਹਾਲਾਤ ਮਾੜੇ ਹੋ ਰਹੇ ਨੇ ਆਪਣੇ ਇੱਧਰ ਸੁਲਤਾਨਪੁਰ ਲੋਧੀ ਕਨੀ, ਅੰਮ੍ਰਿਤਸਰ ਕਨੀ, ਕਿੰਨੇ ਹੜ੍ਹ ਆਏ ਹਨਾ, ਕਿੰਨੇ ਘਰ ਰੁੜੇ। ਪੰਜਾਬੀਆਂ ਨੇ ਉੱਥੇ ਕਿੰਨਾ ਸਾਥ ਦਿੱਤਾ। ਜਿਹੜਾ ਪੰਜਾਬ ਆ ਆਪਣਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ। ਪਹਿਲਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਹਮੇਸ਼ਾ ਚੜ੍ਹਦੀ ਕਲਾ ਨਾਲ ਹੀ ਰਹਿੰਦਾ, ਇਹ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦਾ ਹਨਾ। ਤੇ ਕਿੰਨਾ ਪੰਜਾਬ ਉੱਥੇ ਰਸਦ ਸਮਾਨ ਹੋਰ ਲੈ ਕੇ ਪਹੁੰਚਦਾ, ਕਿੰਨੀ ਮਦਦ ਕਰਦਾ ਹਨਾ। ਕਿੰਨੇ ਆਪਣੇ ਦਿਲ ਮਤਲਬ ਕੋਮਲ ਨੇ ਕਿ ਜਿੱਥੇ ਵੀ ਕੋਈ ਦੁੱਖ ਆਉਂਦਾ ਪੰਜਾਬ ਨੂੰ, ਉੱਥੇ ਆਪਾਂ ਪਹੁੰਚਦੇ ਹਾਂ। ਤੇ ਆਪਣਾ ਕਾਲਾ ਜਗਸੀਰ ਸਿੰਘ ਹੈ, ਜੋ ਕਾਲਾ ਨੂੰ ਕਹਿੰਦੇ ਨੇ ਪਿੰਡ ਦੇ ਵਿੱਚ, ਇਹ ਗੁਰਸਿੱਖ ਬੰਦਾ ਹਨਾ। ਇਹਨੇ ਵਿਚਾਰੇ ਨੇ ਮਿਹਨਤ ਨਾਲ ਆਪਦਾ ਘਰ ਬਣਾਇਆ ਸੀਗਾ, ਜੋ ਇਹ ਮੀਂਹ ਦੀ ਭੇਂਟ ਚੜ੍ਹ ਚੁੱਕਿਆ ਹਨਾ। ਤੁਹਾਨੂੰ ਅੱਗੇ ਘਰ ਦੇ ਸਾਰੇ ਹਾਲਾਤ ਦਿਖਾਵਾਂਗੇ ਆਪਾਂ, ਕਿੰਨੇ ਮਾੜੇ ਹੋ ਰਹੇ ਨੇ। ਤੇ ਗੁਰਸਿੱਖ ਬੰਦਾ ਵਿਚਾਰਾ ਦਿਹਾੜੀ ਕਰਕੇ ਕੁਛ ਨਾ ਕੁਛ ਕਰਕੇ ਇਹਨੇ ਬੜੀ ਮਿਹਨਤ ਨਾਲ ਘਰ ਬਣਾਇਆ, ਜੋ ਘਰ ਦੇ ਹਾਲਾਤ ਬੜੇ ਮਾੜੇ ਹੋ ਗਏ ਹਨਾ। ਤੇ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਉਂਦੇ ਆ ਅੱਗੇ। ਆਇਆ ਕਾਲੇ ਬਾਈ। ਤੇ ਉਹ ਦੇਖੋ ਜੀ, ਉਹ ਦੋ ਖਾਨ ਡਿੱਗ ਗਏ ਸੀ, ਜਮੀ ਡਿੱਗ ਚੁੱਕੇ, ਥੱਲੇ ਡਿੱਗ ਗਏ ਸੀ ਮੀਂਹ 'ਚ। ਤੇ ਉਸ ਤੋਂ ਬਾਅਦ ਇਹ 'ਚ ਤੇੜਾਂ ਆ ਗਈਆਂ ਤੀਆਂ। ਹੁਣ ਜੋ ਬੱਚੇ ਨੇ ਅੰਦਰ ਡਰਦੇ ਵੜਦੇ ਨਹੀਂ ਹੈਗੇ, ਤਾਂ ਇਹ ਵੀ ਖਾਨੇ ਨੂੰ ਉਧੇੜਨਾ ਪੈ ਗਿਆ। ਦੇਖੋ ਸਾਰਾ ਉਧੇੜਿਆ ਹੋਣਾ ਨਾ ਸਾਰੇ ਘਰ ਦੇ ਵਿੱਚ, ਮਤਲਬ ਇੰਨਾ ਨੁਕਸਾਨ ਸੀਗਾ, ਕਿਉਂਕਿ ਇਹੀ ਕਮਰੇ ਨੇ ਦੋ ਇਹਦੇ ਕੋਲੇ, ਜਿਹੜਾ ਸਮਾਨ ਆ ਉਹ ਸਾਰਾ ਇੱਕ ਕਮਰੇ ਦੇ ਵਿੱਚ ਇਹਨੇ ਇਕੱਠਾ ਕਰਿਆ ਹੋਇਆ। ਤੇ ਰਹਿਣ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਹੈ ਨਾ ਉਹਨੂੰ ਵਿਚਾਰੇ ਨੂੰ।
ਉਹ 'ਚ ਵੀ ਤੇੜਾਂ ਨੇ।
ਆਹ ਦੇਖੋ ਜੀ, ਪਿਛਲਾ ਕਮਰਾ ਇਹਦਾ, ਇਹ ਵੀ ਪੂਰੇ ਖਤਰਨਾਕ ਕੰਮ ਹੋ ਰਿਹਾ। ਹਾਂ ਦੇਖੋ ਤੇੜਾਂ ਆ ਗਈਆਂ, ਪਰ ਇਹ ਜੋ ਲੈਂਟਰ ਹੈ ਇਹਦੇ ਕਰਕੇ ਖੜਾ ਹੈਗਾ ਹਨਾ। ਜਿਹੜੇ ਕੰਧਾਂ ਦਾ ਇਹ ਮਤਲਬ ਇੱਕ ਖਤਮ ਹੋਣ ਦੇ ਨਾਜ਼ੁਕ ਨੇ ਹਨਾ। ਸਾਰਾ ਸਮਾਨ ਆ ਦੇਖੋ, ਧਰਤੀ ਦੇ ਵਿੱਚ ਵੀ, ਫਰਸ਼ 'ਚ ਵੀ ਤੇੜਾਂ ਆ ਚੁੱਕੀਆਂ ਨੇ। ਇਹ ਸਾਰਾ ਸਮਾਨ ਇਹਨੇ ਵਿਚਾਰੇ ਨੇ ਇੱਕ ਕਮਰੇ ਦੇ ਵਿੱਚ ਇਕੱਠਾ ਕਰਿਆ ਹੋਇਆ। ਤੇ ਆਹ ਤੁਸੀਂ ਹਾਲਾਤ ਦੇਖਦੇ ਹੋ ਹਨਾ, ਕਿੰਨੇ ਮਾੜੇ ਨਾਜ਼ੁਕ ਹਾਲਾਤ ਹੋ ਚੁੱਕੇ ਨੇ। ਤੇ ਇਹਨੂੰ ਵਿਚਾਰੇ ਨੂੰ ਹੁਣ ਇਹ ਘਰ ਬਣਾਉਣਾ ਵੀ ਪੈਣਾ, ਕਿਉਂਕਿ ਇਹੀ ਕਮਰਾ ਇਹਦੇ ਕੋਲੇ। ਇਹ ਕਮਰਾ ਬਣਾਉਣ ਵਾਸਤੇ ਇਹਨੂੰ ਬਹੁਤ ਕੁਝ ਕਰਨਾ ਪੈਣਾ ਹਨਾ, ਸੀਮੈਂਟ, ਬਜਰੀ, ਇੱਟਾਂ ਵਗੈਰਾ ਸਾਰਾ ਕੁਛ। ਇੱਕ ਘਰ ਤਾਂ ਜੋ ਬਣਦਾ ਇੱਕ ਵਾਰੀ ਬਣਦਾ ਜ਼ਿੰਦਗੀ ਦੇ ਵਿੱਚ ਹਨਾ, ਮਸਾਂ ਬਣਾਉਂਦੇ ਆਪਾਂ ਮਿਹਨਤਾਂ ਕਰ ਕਰ, ਪਰ ਵਾਰ-ਵਾਰ ਇਹੋ ਜਿਹੇ ਨੁਕਸਾਨ ਨੇ, ਮੀਂਹ ਨੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਹੈਗਾ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹਲੇ ਵੀ ਮੀਂਹ ਹਟ ਜੇ, ਜੋ ਘਰ ਨੇ ਹਨਾ ਬਚਤ ਰਹਿ ਸਕੇ। ਗਰੀਬ ਬੰਦੇ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਘਰ ਬਣਾਉਣਾ। ਤੇ ਹੜ੍ਹ ਦੇ ਹਾਲਾਤ ਦੀ ਬਹੁਤ ਜ਼ਿਆਦਾ ਆਪਣੀ ਜੋ ਪੰਜਾਬ ਦੇ ਇਨਸਾਨ ਨੇ ਭੇਂਟ ਚੜ੍ਹੇ ਨੇ, ਕਿੰਨੇ ਘਰ ਭੇਂਟ ਚੜ੍ਹੇ ਨੇ ਹਨਾ। ਤੇ ਇਹੀ ਇਹਦੀ ਭੇਂਟ ਦੇ ਵਿੱਚ ਹੀ ਕਾਲਾ ਆ ਗਿਆ। ਤੇ ਕਾਲੇ ਦੇ ਤੁਸੀਂ ਆਪੇ ਹਾਲਾਤ ਦੇਖੇ ਨੇ, ਜੋ ਕਮਰਾ ਇਹਦਾ ਹੈਗਾ ਸੀਗਾ, ਬਸ ਇੱਕ ਕਮਰਾ, ਉਹਦੇ ਵਿੱਚ ਵੀ ਤੇੜਾਂ ਨੇ। ਜਿਹੜਾ ਇਹ ਸੀ, ਇਹ ਵੀ ਡਿੱਗਣ ਦੇ ਮਤਲਬ ਕਗਾਰ ਤੇ ਸੀਗਾ, ਤਾਂ ਇਹਨੇ ਆਪ ਦੋ ਖਾਨ ਉਧੇੜ ਲਏ ਤੇ ਆਹ ਤਾਂ ਜਮੀ ਦੋ ਡਿੱਗ ਗਏ ਸੀਗੇ।
ਇਹਦਾ ਨਹੀਂ ਬਾਜ
ਤੇ ਆਹ ਤੇੜਾਂ ਤੁਸੀਂ ਦੇਖੀ ਨੇ ਸਾਰੇ ਕੀ ਹਾਲਾਤ ਨੇ। ਕਾਲੇ ਨੂੰ ਕਿੰਨਾ ਸਮਾਂ ਹੋ ਗਿਆ ਸੀ ਬਾਈ ਬਣਾਏ ਨੂੰ?
ਇਹਨੂੰ 10 ਕੁ ਸਾਲ ਹੀ ਹੋਈ ਤੀ।
ਬਸ?
ਹਾਂ।
ਤੇ ਪਹਿਲਾਂ ਕਦੇ ਤੇੜ ਤੂੜ ਤਾਂ ਨਹੀਂ ਹੈਗੀ ਇਹਦੇ 'ਚ?
ਨਾ, ਪਹਿਲਾਂ ਨਹੀਂ ਤੀ।
ਹੁਣੇ ਹੋਇਆ?
ਹਾਂ, ਇਸ ਆਇਆ ਮੀਂਹ ਕਰਕੇ ਹੋਇਆ, ਪਹਿਲਾਂ ਤਾਂ ਵਧੀਆ ਤੀ।
ਨਹੀਂ, ਅੱਛਾ, ਪਹਿਲੇ ਮੀਂਹ ਨਾਲ ਡਿੱਗਿਆ ਕਿ ਹੁਣ ਵਾਲੇ ਨਾਲ?
ਨਾ, ਇਸ ਨੇ ਡਿੱਗਿਆ।
ਜਿਹੜਾ ਪਹਿਲਾ ਮੀਂਹ ਸੀਗਾ।
ਨਾ ਵੀ ਜਿਹੜਾ ਹੁਣ ਜ਼ੋਰ ਜਿਹਦਾ ਆਇਆ ਤੇ ਉਦੋਂ ਡਿੱਗ ਗਿਆ।
ਜਦੋਂ ਆਪਣੇ ਘਰ ਜੁੜੇ ਪਿੰਡ ਦੇ ਹੋਰ ਘਰ ਸੀਗਾ, ਉਦੋਂ ਤਾਂ ਨੁਕਸਾਨ ਬਹੁਤ ਹੋ ਗਿਆ ਸੀ ਆਪਣਾ।
ਹਾਂ ਹਾਂ ਹਾਂ, ਉਹ ਤਾਂ ਅਸੀਂ ਪਰੇ ਫਿਰਦੇ ਤੇ ਰਹੇ ਸਮਾਨ ਕੱਢਦੇ।
ਉਦੋਂ ਨਹੀਂ ਮਤਲਬ ਹੈਗਾ ਸੀ ਇੱਥੇ ਕੋਈ।
ਹਾਂ, ਉਦੋਂ ਨਹੀਂ।
ਆ ਬਾਹਰ ਵਾਲਾ ਲਗਾਤਾਰ ਪਈ ਗਿਆ ਜੋ 2-3 ਦਿਨ, ਇਹਨੇ ਨੁਕਸਾਨ ਕਰਿਆ ਹਨਾ।
ਹੂੰ।
ਤੇ ਹੁਣ ਫਿਰ ਕੰਮਕਾਰ?
ਕੰਮ ਤਾਂ ਹੁਣ ਸਾਰੇ ਠੱਪ ਹੋ ਰਹੇ ਨੇ, ਕੰਮ ਕਿਹੜਾ, ਦਿਹਾੜੀ ਜਾਂਦੀ ਤੀ।
ਅੱਛਾ, ਬੜੀ ਮਿਹਨਤ ਨਾਲ ਯਾਰ ਤੁਸੀਂ ਤਾਂ ਨਾ ਬਣਾਇਆ ਸੀਗਾ।
ਹੂੰ।
ਤੇ ਹੁਣ ਫਿਰ ਬੱਚੇ ਵਗੈਰਾ?
ਬੱਚੇ ਇੱਕ ਗੁੱਡੀ ਹੈ, ਇੱਕ ਮੁੰਡਾ ਹੈਗਾ।
ਅੱਛਾ, ਗੁੱਡੀ ਵਿਆਹੁਣ ਵਾਲੀ ਆ?
ਗੁੱਡੀ ਵਿਆਹੁਣ ਵਾਲੀ ਹੈ।
ਅੱਛਾ, ਇਹ ਹਾਲਾਤ ਨੇ ਭਰਾ ਨੇ ਹਨਾ, ਘਰ ਹੀ ਮਸਾਂ ਬਣਾਇਆ ਸੀਗਾ, ਗੁੜੀਆ ਵੀ ਵਿਚਾਰੇ ਦੀ ਵਿਆਹੁਣ ਵਾਲੀ ਹੈ ਹਨਾ। ਤੇ ਇਹੀ ਬੇਨਤੀ ਕਰਦੇ ਹਾਂ ਅਸੀਂ ਤਾਂ ਪੰਜਾਬੀਆਂ ਅੱਗੇ ਵੀ ਤੁਸੀਂ ਹਾਲਾਤ ਦੇਖ ਕੇ ਹਨਾ, ਜੋ ਆਪਣੇ ਪਿੰਡ ਦੇ ਸਹਿਯੋਗ ਕਰਨ ਵਾਲੇ ਵੀਰ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜ਼ਰੂਰ ਸਹਿਯੋਗ ਕਰਿਓ। ਆਪਾਂ ਤਾਂ ਦਿਲੋਂ ਤਮੰਨਾ ਕਰਦੇ ਹਾਂ, ਜਿੰਨਾ ਸਹਿਯੋਗ ਸਾਤੋਂ ਕੋਈ ਹੁੰਦਾ ਹਨਾ, ਆਪਾਂ ਜ਼ਰੂਰ ਹਰੇਕ ਬੰਦੇ ਦੀ ਕਰਦੇ ਹਾਂ। ਤੇ ਪੰਜਾਬ ਪੰਜਾਬੀਆਂ ਨਾਲ ਪੰਜਾਬ ਹੀ ਖੜਦਾ ਆਇਆ। ਆਪਾਂ ਨੂੰ ਇਹ ਗੁਰਸਿੱਖ ਬੰਦਾ ਦੇਖੋ, ਚਲੋ ਆਪਾਂ ਕੋਈ ਕਹਿ ਦਈਏ ਵੀ ਚਲੋ ਇਹ ਤਾਂ ਬੰਦਾ ਯਾਰ ਨਸ਼ੇ ਪੱਤੇ ਕਰਦਾ ਤੀ, ਇਹਨੇ ਘਰ 'ਤੇ ਕੋਈ ਹੈ ਨਾ, ਇਹਦਾ ਵਿਚਾਰਾ ਗੁਰਸਿੱਖ ਬੰਦਾ ਮਿਹਨਤ ਕਰਦਾ ਹੈ ਨਾ। ਤੋ ਨਸ਼ੇੜੀ ਬੰਦੇ ਤੋਂ ਤਾਂ ਆਪਾਂ ਕਹਿ ਦਈਏ ਵੀ ਇਹ ਤਾਂ ਭਾਈ ਹੱਥ ਨੂੰ 400 ਦੀ ਬੋਤਲ ਪੀਂਦਾ, ਇਹਦਾ ਆਪਾਂ ਕਾਹਦੇ ਵਾਸਤੇ ਬਣਾਈ, ਉਹੀ ਬੰਦਾ ਇਹ ਦਿਹਾੜੀ ਕਰ ਸਕਦਾ। ਇਹਦਾ ਬਹੁਤ ਜ਼ਿਆਦਾ ਮਿਹਨਤ ਕਰਦਾ ਵਿਚਾਰਾ ਗੁਰਸਿੱਖ ਬੰਦਾ, ਸਾਰਾ ਪਰਿਵਾਰ ਇਹਨਾਂ ਦਾ ਗੁਰਸਿੱਖ ਹੈ ਨਾ। ਤੇ ਸਾਰੀ ਮਿਹਨਤ ਕਰਦੇ ਨੇ, ਪਹਿਲਾਂ ਜੀਰੀ ਲਾਈ ਹੈ ਨਾ, ਫਿਰ ਹਰੇਕ ਕੰਮ 'ਤੇ ਦਿਹਾੜੀ ਵੱਪੇ ਵਿਚਾਰੇ ਜਾਂਦੇ ਨੇ, ਲੱਗੇ ਰਹਿੰਦੇ ਨੇ ਹਰ ਵਕਤ।
ਮੱਕੀ ਜੀਰੀ ਲਾਈ, ਮੱਕੀ ਵੱਢੀ।
ਹਾਂ, ਮੱਕੀ ਬਾਈ ਇਹ ਪੈਸੇ ਇਕੱਠੇ ਕਰਕੇ ਆਪਾਂ ਚੱਲ ਐਂ ਹੁੰਦਾ ਵੀ 2 ਰੁਪਏ ਬਣ ਜਾਣ, ਹੁਣ ਇਹ 'ਤੇ ਲਾ ਲਓ ਵੀ ਕਿੰਨਾ ਖਰਚਾ ਆਊਗਾ ਹੈ। ਤੇ ਲੈਂਟਰ ਤਾਂ ਪਾਉਣਾ ਪਊ, ਨਹੀਂ ਕੁਛ ਨਾ ਕੁਛ ਤਾਂ ਕਰਨਾ ਪਊ ਹੈ। ਰਹਿਣ ਵਾਸਤੇ ਵੀ ਰਹਿਣ ਬਸੇਰਾ ਜ਼ਰੂਰੀ ਹੈ। ਜੋ ਆਪਣੇ ਇਹੀ ਅਪੀਲ ਆ ਆਪਣੇ ਸਾਰਾ ਡਿੱਗ ਗਿਆ ਜੀ ਕਿਆ ਖਾਣ?
ਨਾ, ਇੱਕ ਆਹ ਡਿੱਗ ਦੀ ਵਿਚਾਲੋਂ।
ਅੱਛਾ, ਆ ਵੀ
ਹਾਂ ਜੀ, ਆਹ ਲਮਕ ਗਿਆ ਇੱਥੋਂ, ਇਹ ਥੱਲੇ ਡਿੱਗ ਦੀ। ਇੱਕ ਖੁੰਝ ਫਿਰ ਇਹ ਸਾਨੂੰ ਐਂ ਵੀ ਸਾਡੇ ਉੱਤੇ ਨਾ ਡਿੱਗ ਜੇ।
ਆਹ ਫਿਰ ਤਾਂ ਆਪ ਢਾਤਾ ਇੱਕ
ਹੂੰ। ਤੇੜ ਤੇੜ ਤੇੜ, ਹਾਂ, ਦੇਣਾ ਪਊ, ਤੇੜ ਆ ਰਹੀਆਂ ਨੇ ਉਹ 'ਚ ਵੀ।
ਉਹ ਹੁਣ ਉਹ ਤੇ ਖਾਣ ਦੇਣਾ ਨਾ ਪਊ ਵੀ। ਅੱਛਾ,
ਹੂੰ।
ਇਹ ਵੀ ਸਾਰਾ ਦੇੜਨਾ ਪਊਗਾ ਜੀ, ਇਹਦੇ ਵਿੱਚ ਵੀ ਤੇੜਾਂ ਨੇ ਹਨਾ। ਪਿਛਲਾ ਕਮਰਾ ਸੀਗਾ ਇਹੀ ਤੇ ਤੁਹਾਡਾ ਸਾਰਾ ਰਹਿਣ ਵਾਲਾ ਬਸ, ਅੱਗੇ ਬਸ ਗੇਟ ਆ ਗਿਆ ਤੁਹਾਡਾ।
ਹਾਂ, ਇਹੀ ਹੈ ਬਸ ਰਹਿਣ ਵਾਲਾ। ਹੂੰ, ਅੱਗੇ ਗੇਟ ਆ ਗਿਆ।
ਇਹੀ ਇੰਨਾ ਕੁ ਥਾਂ ਆ ਜੀ ਹਨਾ। ਇਹ ਵੀ ਬਣਾਉਣਾ ਵੀ ਜ਼ਰੂਰ ਪਊਗਾ, ਇਹਦੇ ਬਿਨਾਂ ਸਰਦਾ ਵੀ ਹੈ ਨਹੀਂਗਾ, ਕਿਉਂਕਿ ਜੇ ਆਪਣੇ ਕੋਲ ਇੱਕ ਦੋ ਕਮਰੇ ਹੋਣ ਤਾਂ ਆਪਾਂ ਨੂੰ ਸਰ ਵੀ ਸਕਦਾ ਹਨਾ, ਵੀ ਚਲੋ ਕੋਈ ਡੰਗਰਾਂ ਵਾਲਾ ਡਿੱਗ ਗਿਆ ਆਪਾਂ ਹੌਲੀ ਹੌਲੀ ਬਣਾ ਲਾਂਗੇ ਹਨਾ, ਟੀਨਾ ਪਾ ਲਾਂਗੇ। ਉਰੇ ਤਾਂ ਬੰਦਾ ਟੀਨਾ ਵੀ ਨਹੀਂ ਪਾ ਸਕਦਾ, ਕਿਉਂ ਇਹੀ ਕਮਰਾ ਇਹੀ ਰਹਿਣ ਵਾਸਤੇ ਚਾਹੀਦਾ ਆਪਾਂ ਨੂੰ। ਆਹ ਦੇਖੋ ਜੀ, ਇਹਨੇ ਵਿਚਾਰਿਆਂ ਨੇ ਇੱਥੇ ਸਾਰੇ ਮੱਝਾਂ ਮੁੱਝਾਂ ਸਾਰਾ ਸਮਾਨ ਇੱਕ ਥਾਂ ਹੀ ਇਕੱਠਾ ਕਰ ਰੱਖਿਆ। ਤੇ ਬੰਦਾ ਕਰੇ ਵੀ ਕੀ ਹੈ ਨਾ, ਹੋਰ ਕੋਈ ਸਾਧਨ ਵੀ ਨਹੀਂ ਹੈ ਨਹੀਂ। ਮਿਹਨਤ ਕਰਦਾ ਆਪਦਾ, ਮੈਸਾਂ ਮੂਸਾਂ ਪਾਲਦਾ, ਦੋ ਘੜੀ ਦੁੱਧ ਪਾ ਕੇ ਆਪਦਾ ਟਾਈਮ ਪਾਸ ਕਰ ਲੈਂਦਾ ਹਨਾ, ਨਾਲ ਆਪਦਾ ਦਿਹਾੜੀ ਵੱਪਾ ਕਰੀ ਜਾਂਦਾ ਵਿਚਾਰਾ। ਦੋਸਤੋ, ਤੁਸੀਂ ਘਰ ਦੇ ਹਾਲਾਤ ਬਾਈ ਜਗਸੀਰ ਕਾਲੇ ਦੇ ਦੇਖੀ ਨੇ ਹਨਾ।
ਤੇ ਇਹੀ ਅਪੀਲ ਆ ਆਪਣੇ ਪਿੰਡ ਦੇ ਸੱਜਣ ਦੋਸਤਾਂ ਮਿੱਤਰਾਂ ਜੋ ਪ੍ਰਦੇਸ਼ਾਂ 'ਚ ਵੀ ਰਹਿੰਦੇ ਨੇ ਤੇ ਬਾਹਰ ਵੀ ਰਹਿੰਦੇ ਨੇ ਹਨਾ, ਤੇ ਹੋਰ ਮਿੱਤਰ ਨੇ ਜੋ ਸਮਾਜ ਸੇਵੀ ਸੰਸਥਾ ਨੇ, ਉਹਨਾਂ ਨੂੰ ਵੀ ਇਹੀ ਅਪੀਲ ਆ ਕਿ ਇਹਨੂੰ ਤੁਸੀਂ ਆਪ ਹਾਲਾਤ ਮੌਕੇ ਤੇ ਦੇਖ ਕੇ ਤੇ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ, ਗੱਲਬਾਤ ਕਰਕੇ ਜਿੰਨੀ ਬਣਦੀ ਕੋਈ ਤੁਹਾਡੀ ਸਹਾਇਤਾ ਤਿਲ ਫੁੱਲ ਤਾਂ ਤੁਸੀਂ ਜ਼ਰੂਰ ਇਹਦੇ ਬਾਈ ਦੀ ਮਦਦ ਕਰਿਓ ਹਨਾ। ਕਿਉਂਕਿ ਗੁਰਸਿੱਖ ਬੰਦਾ ਯਾਰ, ਇਹ ਘਰ ਬਣਾਉਣ ਵਾਸਤੇ ਇਹਨੂੰ ਕਿੰਨਾ ਟਾਈਮ ਲੱਗ ਗਿਆ ਸੀ ਵਿਚਾਰੇ ਨੇ, ਹਲੇ 10-12 ਸਾਲ ਹੀ ਹੋਏ ਸੀ ਬਣਾਏ ਨੂੰ। ਚਲੋ ਕੁਦਰਤ ਦੀ ਮਾਰ ਪਈ ਆ ਹਨਾ, ਕਿਸੇ ਤੇ ਵੀ ਪੈ ਸਕਦੀ ਹੈ, ਕੋਈ ਪਤਾ ਨਹੀਂ ਹੁੰਦਾ ਹੈਗਾ। ਤੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਚਰਨਾਂ ਦੇ ਵਿੱਚ ਵੀ ਜਿੰਨੀ ਕੁ ਵੀ ਹੋ ਸਕਦੀ ਹੈ ਕੋਈ ਤਿਲ ਫੁੱਲ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਕੱਲੇ ਹੀ ਬਣਾ ਕੇ ਦਿਓ ਹਨਾ, ਜਿੰਨੀ ਕੁ ਤੁਹਾਡੇ ਆਪਣੇ ਹੱਥ 'ਚ ਹੁੰਦੀ ਹੈ ਹਰੇਕ ਬੰਦਾ ਕਰਦਾ ਹਨਾ। ਕਿਉਂ ਦਾਨ ਦੀ ਇੱਕ ਧਨ ਨਾ ਘਟੇ, ਕਹਿ ਗਏ ਭਗਤ ਕਬੀਰ ਵੀ ਦਾਨ ਦਿੱਤੇ ਨਾਲ ਕੋਈ ਧਨ ਨਹੀਂ ਘਟਦਾ ਹੈਗਾ। ਆਪਣੇ ਤੇ ਵੀ ਕਦੇ ਬਿਪਤਾ ਪੈ ਸਕਦੀ ਹੈ, ਇਹ ਕੋਈ ਪਤਾ ਨਹੀਂ ਹੁੰਦਾ ਹਨਾ ਵੀ ਕਿਹਤੇ ਕੀ ਬਿਪਤਾ ਪੈ ਜਾਵੇ। ਅੱਜ ਪੰਜਾਬ ਆਪਣਾ ਹਨਾ ਔਖੀ ਘੜੀ 'ਚ ਖੜ੍ਹਾ ਹੈ ਤੇ ਪੰਜਾਬ ਪੰਜਾਬੀਆਂ ਦਾ ਬਹੁਤ ਸਾਥ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਉੱਥੇ ਹੜ੍ਹਾਂ ਦੇ ਹਾਲਾਤ ਦੇ ਵਿੱਚ ਨਾ ਕਿੰਨੇ ਆਪਣੇ ਪੰਜਾਬ ਦੇ ਮੁੰਡੇ ਨੌਜਵਾਨ ਪਿੰਡਾਂ ਦੇ ਵਿੱਚੋਂ ਰਸਦ ਇਕੱਠੀ ਕਰਕੇ ਉੱਥੇ ਪਹੁੰਚਾ ਰਹੇ ਨੇ। ਪਰ ਵਿੱਚ ਇਹੋ ਜਿਹੇ ਵੀ ਨੇ ਜਿਹੜੇ ਉੱਥੇ ਦੂਜੇ ਪਿੰਡਾਂ ਦੇ ਲਵੇ ਆ ਆ ਆਪਣਾ 2-2 ਮਹੀਨਿਆਂ ਦਾ, 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਰਹੇ ਨੇ। ਵਿੱਚ ਆਪਾਂ ਦੇਖਦੇ ਹਾਂ ਜਿਹੜੇ ਕਿ ਫੀਡ ਦੀਆਂ ਬੋਰੀਆਂ ਇਕੱਠੀਆਂ ਕਰੀ ਬੈਠੇ ਨੇ। ਪਰ ਇਨਸਾਨ ਦੇ ਅੰਦਰ ਕਈ ਦਿਲ ਨਹੀਂ ਹੈਗਾ ਹਨਾ, ਕਈ ਇਹੋ ਜਿਹੇ ਦਿਲ ਨੇ ਜੋ ਇਹਦੇ ਵਿੱਚ ਭਈ ਫਾਇਦਾ ਵੀ ਚੱਕ ਰਹੇ ਨੇ, ਕਈ ਇਹੋ ਜਿਹੇ ਨਰਮ ਦਿਲ ਨੇ ਜੋ ਇਹਦੇ ਵਿੱਚ ਸਹਿਯੋਗ ਵੀ ਬਹੁਤ ਕਰ ਰਹੇ ਨੇ ਹਨਾ। ਪੰਜਾਬ ਪੰਜਾਬੀਆਂ ਦੀ ਬਹੁਤ ਸਹਾਇਤਾ ਕਰਦਾ, ਪਰ ਕੁਝ ਮਾੜੇ ਅਨਸਰ ਨੇ ਜੋ ਇਹਦਾ ਫਾਇਦਾ ਚੱਕ ਰਹੇ ਨੇ। ਤੁਸੀਂ ਇਕੱਠਾ ਕਰ ਲਓਗੇ ਕਿੰਨਾ ਕੁ, 2 ਮਹੀਨਿਆਂ ਦਾ ਇਕੱਠਾ ਕਰ ਲਓਗੇ, 4 ਮਹੀਨਿਆਂ ਦਾ ਇਕੱਠਾ ਕਰ ਲਓਗੇ, ਪਰ ਆਪਾਂ ਆਪਣੇ ਤੇ ਵੀ ਕਦੇ ਇਹ ਬਿਪਤਾ ਪੈ ਸਕਦੀ ਹੈ। ਇਹੀ ਗੱਲ ਆ ਵੀ ਤੁਹਾਡੇ ਚਰਨਾਂ ਦੇ ਵਿੱਚ ਵੀ ਬਾਈ ਜਗਸੀਰ ਸਿੰਘ ਕਾਲੇ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਪਾਵਾਂਗੇ ਤੇ ਜ਼ਰੂਰ ਇਹਦੀ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਜੋ ਆਪਦੇ ਪਿੰਡਾਂ ਦਾ ਨੁਕਸਾਨ ਆ, ਪਿੰਡ ਦੇ ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਉਵੇਂ ਇਹ ਬਾਈ ਕਾਲੇ ਦਾ ਹੋਇਆ, ਤਾਂ ਜ਼ਰੂਰ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਇਹ ਬਾਈ ਦੀ ਮਦਦ ਕਰਿਓ। ਤੇ ਆਪਾਂ ਤਾਂ ਕਹਿੰਦੇ ਹਾਂ ਜਿਹਦਾ ਘਰ ਦਾ ਨੁਕਸਾਨ ਹੋਇਆ ਥੋੜ੍ਹਾ ਥੋੜ੍ਹਾ ਸਭ ਦੀ ਤਿਲ ਫੁੱਲ ਭੇਟਾ ਜ਼ਰੂਰ ਦਾਨ ਕਰਿਓ ਹਨਾ, ਤਾਂ ਜੋ ਆਪਣੇ ਬਾਈ ਦਾ ਇਹਦਾ ਕਮਰਾ ਬਣ ਜਾਵੇ। ਇਹੀ ਬੇਨਤੀ ਹੈ ਸਾਰੇ ਪੰਜਾਬੀਆਂ ਦਾ। ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਇਹਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਜ਼ਰੂਰ ਕਰ ਦਾਂਗੇ। ਧੰਨਵਾਦ।